ਸਾਹਿਬ ਇਕਬਾਲ ਇੱਥੇ ਪਹੁੰਚ ਚੁੱਕੇ ਨੇ। ਸਤਿਗੁਰੂ ਜੀ ਕੇਕ ਦੀ ਜੀ ਸਭ ਨੂੰ ਵਧਾਈਆਂ, ਵਧਾਈਆਂ ਜੀ ਵਧਾਈਆਂ ਜੀ, ਸੀਸ ਨੂੰ ਝੁਕਾਈਏ, ਸ਼ੁਕਰ।
ਆ ਫੜ ਲਾ ਲਈ। ਅੱਗੇ ਰੱਖੋ, ਬਾਬਾ ਜੀ।
ਖੋਲਿਓ। ਰਕੇਸ਼ ਨਾਥ ਜੀ, ਤੁਸੀਂ ਵੀ ਹੋ ਜਾਓ।
ਖੋਲੋ ਜੀ।
ਬਾਲਕ ਨਾਥ ਜੀ।
ਦੇ ਨਾਮ ਦੇ ਨਾਲ ਜੁੜੀਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਰੀਆਂ ਹੀ ਸੰਗਤਾਂ ਮਨੋਬਿਰਤੀਆਂ ਇਕਾਗਰ ਕਰਕੇ, ਮਨ ਗੁਰ ਚਰਨਾਂ ਦੇ ਵਿੱਚ ਹਾਜ਼ਰ ਕਰਕੇ ਸਾਰਿਆਂ ਨੇ ਆਪਣੀ ਰਸਨਾ ਨੂੰ
ਤੇ ਉਹਦੇ ਵਾਸਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ, ਡਾਕਟਰ ਭੀਮ ਰਾਓ ਦੀ ਹਿੰਦੁਸਤਾਨ ਦਾ ਸੰਵਿਧਾਨ ਨਾ ਲਿਖਤਾ, ਹਜ਼ਾਰਾਂ ਹਿੰਦੁਸਤਾਨ ਭਾਰਤ ਮਾਤਾ ਦੀਆਂ ਜੰਜੀਰਾਂ ਕੱਟਣ ਦੇ ਵਾਸਤੇ ਡਾਕਟਰ
ਜੀ। ਹਾਂਜੀ ਜੀ, ਰਕੇਸ਼ ਨਾਥ ਜੀ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ, ਧੂਣਾ ਸਾਹਿਬ ਟਰਸਟ। ਜੋ ਅੱਜ ਦਾ ਪਾਵਨ ਦਿਨ ਆਪਣੇ ਜੋ ਬਾਬਾ ਸਾਹਿਬ ਜੀ ਦਾ ਬੁੱਤ ਲੱਗਿਆ ਆਪਣੇ ਕੋਤਵਾਲੀ ਦੇ ਕੋਲ, ਜੋ ਸਰੂਪ ਲੱਗਿਆ ਦਾ, ਉੱਥੇ ਅੱਜ ਦਾ ਦਿਨ ਬਹੁਤ ਹੀ ਸ਼ਰਧਾ ਔਰ ਖੁਸ਼ੀ ਨਾਲ ਜੋ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸਾਹਿਬ ਪਾਤਸ਼ਾਹ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਮਨਾਇਆ ਗਿਆ। ਔਰ ਅੱਜ ਦੇ ਦਿਨ ਦੀਆਂ ਅਸੀਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੋ ਗੁਰੂ ਪਿਆਰਿਓ, ਆਓ।
ਵਧਾਈਆਂ ਜੀ ਵਧਾਈਆਂ, ਸਭ ਨੂੰ ਵਧਾਈਆਂ। ਵਧਾਈਆਂ ਜੀ ਵਧਾਈਆਂ ਜੀ, ਸਭ ਨੂੰ ਵਧਾਈਆਂ ਜੀ, ਸਭ ਨੂੰ ਵਧਾਈਆਂ। ਵਧਾਈਆਂ ਜੀ ਵਧਾਈਆਂ ਜੀ, ਸਭ ਨੂੰ ਵਧਾਈਆਂ ਜੀ ਵਧਾਈਆਂ। ਉਹਦੀ ਹੈ ਵਡਿਆਈ, ਉਹਦੀ ਹੈ ਵਡਿਆਈ।
संविधान की रक्षा कौन करेगा?
ਜੀ, ਕੀ ਕਹਿਣਾ ਜੀ ਅੱਜ ਦੇ ਦਿਹਾੜੇ ਤੇ ਜੀ?
ਮੈਂ ਅਮਰੀਕ ਸਿੰਘ, ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਤੋਂ ਰਾਸ਼ਟਰੀ ਅਧਿਅਕਸ਼। ਅੱਜ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ। ਇਹਦੇ ਨਾਲ ਨਾਲ ਸਮੂਹ ਭਾਰਤ ਵਾਸੀਆਂ ਨੂੰ ਇਕਜੁੱਟਤਾ ਹੋਣ ਦਾ ਸੰਦੇਸ਼ ਦਿੰਦੇ ਆ ਕਿ ਸਾਰੇ ਹੀ ਇਕਜੁੱਟ ਹੋ ਕੇ ਦੱਲੇ ਭਗਵੰਤ ਸਿੰਘ ਪੰਨੂ ਦੇ ਖਿਲਾਫ ਇੱਕ ਮੁਹਿੰਮ ਛੇੜੀਏ, ਤਾਂ ਕਿ ਕੋਈ ਵੀ ਇਹੋ ਜਿਹਾ ਸ਼ਖਸ ਬਾਬਾ ਸਾਹਿਬ ਦੀ ਮੂਰਤੀ ਵੱਲ ਜਾਂ ਇਸ ਸਮਾਜ ਵੱਲ ਲੜਾਉਣ ਦੀ ਕੋਸ਼ਿਸ਼ ਨਾ ਕਰੇ ਤੇ ਨਾ ਹੀ ਦੰਗੇ ਫਸਾਦ ਕਰਾਉਣ ਦੀ ਕੋਸ਼ਿਸ਼ ਕਰੇ। ਇਸ ਕਰਕੇ ਆਪਾਂ ਸਾਰਿਆਂ ਨੇ ਇਕਮੁੱਠ ਹੋਣਾ, ਚਾਹੇ ਜਿੰਨੀਆਂ ਵੀ ਸੰਸਥਾ ਜੋ ਵੀ ਆ ਭਾਰਤ ਦੇਸ਼ ਦੇ ਵਿੱਚ, ਸਾਰੇ ਹੀ ਆਪਾਂ ਇਕਮੁੱਠ ਆ। ਬਾਬਾ ਸਾਹਿਬ ਤੇ ਸਾਰਿਆਂ ਨੇ ਹੀ ਸੰਘਰਸ਼ ਵਿੱਢਣਾ। ਇਹਦੇ ਨਾਲ ਨਾਲ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਬੇਨਤੀ ਆ ਕਿ ਜੇਕਰ ਆਪਾਂ ਦੂਸਰੇ ਦੇਸ਼ਾਂ ਤੋਂ ਅੱਤਵਾਦੀ ਲਿਆ ਸਕਦੇ ਆ ਤੇ ਇਸ ਭਗਵੰਤ ਸਿੰਘ ਪੰਨੂ ਤੇ ਵੀ ਕਾਰਵਾਈ ਕਰਕੇ ਬਾਹਰਲੇ ਦੇਸ਼ ਦੇ ਵਿੱਚੋਂ ਉਹਨੂੰ ਇੱਥੇ ਭਾਰਤ ਦੇਸ਼ ਦੇ ਵਿੱਚ ਬੁਲਾਇਆ ਜਾਵੇ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਗੱਬਰ ਜੀ, मेरे साथ आए ਏਪੀ ਸਿੰਘ ਚੱਠਾ ਜੀ, ਸੰਤੋਖ ਸੇਠੀ ਜੀ, ਅਸ਼ੋਕ ਮਲਹੋਤਰਾ ਜੀ।
वाल्मीकि शक्ति
ਅਮਰ
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਹੀ ਨਹੀਂ ਇਕੱਲਾ ਲਿਖਿਆ, ਦੇਸ਼ ਨੂੰ ਅਖੰਡਤਾ ਪ੍ਰਦਾਨ ਕੀਤੀ ਹੈ। ਅੱਜ ਅਗਰ ਭਾਰਤ ਇੱਕ ਹੈ ਤਾਂ ਬਾਬਾ ਸਾਹਿਬ ਅੰਬੇਦਕਰ ਦੇ ਕਾਰਨ। ਜਿਹੜਾ ਭਾਰਤ ਦਾ ਇਕਨੋਮਿਕ ਸਿਸਟਮ ਹੈ, ਉਹ ਰਿਜ਼ਰਵ ਬੈਂਕ ਦੀ ਕਲਪਨਾ ਵੀ ਬਾਬਾ ਸਾਹਿਬ ਅੰਬੇਦਕਰ ਦੀ ਸੀ। ਉਹ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਮਨਾਉਣ ਦਾ ਅੱਜ ਬਾਬਾ ਮਲਕੀਤ ਨਾਥ ਜੀ, ਇਹਨਾਂ ਦੀ ਪੂਰੀ ਟੀਮ, ਸਾਰਾ ਸੰਤ ਸਮਾਜ, ਗੱਬਰ ਜੀ, ਇਹਨਾਂ ਨੇ ਇੱਕ ਨਵਾਂ ਉਪਰਾਲਾ ਕੀਤਾ ਕਿ ਲੋਕ ਮੱਥਾ ਟੇਕਣ ਤਾਂ ਪਹਿਲਾਂ ਵੀ ਆਉਂਦੇ ਸੀ, ਪਰ ਉਹ ਆਉਂਦੇ ਸੀ, ਇਕੱਲੇ ਇਕੱਲੇ ਚਲੇ ਜਾਂਦੇ ਸੀ। ਔਰ ਅੱਜ ਇੱਕ ਕੌਮ ਨੂੰ ਇੱਕ ਰੂਪਤਾ ਪ੍ਰਦਾਨ ਕੀਤੀ ਹੈ ਕਿ ਪੂਰੀ ਕੌਮ ਇਕੱਠੀ ਨਜ਼ਰ ਆਵੇ ਔਰ ਜਿਹਦੇ ਨਾਲ ਅਸੀਂ ਆਪਣੇ ਜਿਹੜੇ ਦੁੱਖ ਸੁੱਖ ਹੈ, ਸਾਡੀਆਂ ਕਮੀਆਂ ਪੇਸ਼ੀਆਂ ਆ, ਅਸੀਂ ਉਹਨਾਂ ਤੇ ਵੀ ਵਿਚਾਰ ਕਰ ਸਕੀਏ। ਜੈ ਵਾਲਮੀਕੀ।
ਬਰਾਬਰ ਕਰੋ ਯਾਰ, ਬਰਾਬਰ ਕਰਨਾ। ਚਲੋ, ਚਲੋ, ਬਰਾਬਰ, ਬਰਾਬਰ।
ਜੈ ਭੀਮ, ਜੈ ਸੰਵਿਧਾਨ। ਸੰਵਿਧਾਨ ਗੁਰੂ ਬਾਬਾ ਸਾਹਿਬ ਬਾਬਾ ਅੰਬੇਦਕਰ ਸਾਹਿਬ ਦੇ 134 ਜਨਮ ਦਿਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹਦੇ ਵਿੱਚ ਆਪਾਂ ਜਿਹੜਾ ਸੰਵਿਧਾਨ ਲਾਗੂ ਹੋਇਆ 26 ਜਨਵਰੀ 1956 ਵਿੱਚ, ਇਹ ਬਾਬਾ ਜੀ ਦੀ ਦੇਣ ਆ, ਜਿਨ੍ਹਾਂ ਨੇ ਆਪਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਸਾਰਿਆਂ ਨੂੰ ਇੱਕ ਬਰਾਬਰ, ਮਤਲਬ ਹਰ ਇਨਸਾਨ ਨੂੰ ਬਰਾਬਰ ਦਾ ਹੱਕ ਦਿੱਤਾ। ਜੋ ਏਜੰਸੀਆਂ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਦੇਸ਼ ਵਿੱਚ, ਉਹ ਕਦੇ ਕਾਮਯਾਬ ਨਹੀਂ ਹੋਣਗੀਆਂ। ਅਸੀਂ ਸਾਰੇ ਹਿੰਦੁਸਤਾਨੀ ਇਕਜੁੱਟ ਹਾਂ ਤੇ ਇਕਜੁੱਟ ਰਵਾਂਗੇ। Thank you.
ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬਾਬਾ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦੇ ਰਹੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਜੋ ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ ਸੀ, ਉਸ ਸੰਵਿਧਾਨ ਤੇ ਚੱਲੀਏ ਔਰ ਲੋਕਾਂ ਸੰਘਰਸ਼ ਕਰੀਏ, ਭਲਾ ਕਰੀਏ ਲੋਕਾਂ ਦਾ ਔਰ ਸੰਵਿਧਾਨ ਨੂੰ ਆਪਾਂ ਬਚਾ ਕੇ ਰੱਖੀਏ। ਤਾਂ ਤੁਸੀਂ ਦੇਖ ਹੀ ਰਹੇ ਜੇ ਕਿ ਸੰਵਿਧਾਨ ਨਾਲ ਕਿਸ ਤਰ੍ਹਾਂ ਛੇੜਛਾੜ ਹੋ ਰਹੀ ਆ। ਅਸੀਂ ਸੋਚ ਰਹੇ ਹਾਂ ਵੀ ਜੋ ਬਾਬਾ ਸਾਹਿਬ ਨੇ ਸੰਵਿਧਾਨ ਦਿੱਤਾ ਸੀ, ਅਸੀਂ ਉੱਤੇ ਠੋਕ ਕੇ ਪਹਿਰਾ ਦਈਏ। ਜੈ ਹਿੰਦ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਰਦਾਰ ਔਰ ਗੁਰਵੰਤ ਸਿੰਘ ਪੰਨੂ, ਜੋ ਕਿ ਬਾਰ-ਬਾਰ ਵਗਾਰਦਾ ਹੈ ਦਲਿਤਾਂ ਨੂੰ, OBC ਨੂੰ, ਸਾਰੇ ਭਾਈਚਾਰੇ ਨੂੰ, ਸੋ ਉਹਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਅੱਜ ਇਹ ਲਲਕਾਰ ਰੈਲੀ ਰੱਖੀ, ਉਹਨੂੰ ਸਬਕ ਸਿਖਾਉਣ ਵਾਸਤੇ ਕਿ ਸੰਵਿਧਾਨ ਨਾਲ ਜਿਹੜਾ ਵੀ ਛੇੜਛਾੜ ਕਰੇਗਾ, ਉਹਨੂੰ ਕਦੀ ਵੀ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਸੰਵਿਧਾਨ ਹਮਾਰਾ ਅਧਿਕਾਰ ਹੈ ਔਰ ਸੰਵਿਧਾਨ ਦੇ ਨਾਲ ਹੀ ਅਸੀਂ ਅੱਜ ਇਸ ਸਟੇਜ ਤੇ ਖੜੇ ਹੋਣ ਜੋਗੇ ਹਾਂ। ਸੰਵਿਧਾਨ ਨੇ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਔਰ ਅੱਜ ਪੂਰੇ ਦੇਸ਼ ਦੇ ਵਿੱਚ ਸਮਾਜ ਦਾ ਹਰ ਨਾਗਰਿਕ ਉੱਚਾ ਸਿਰ ਕਰਕੇ, ਉੱਚੀ ਬਾਂਹ ਕਰਕੇ ਜੀ ਰਿਹਾ। ਸੋ ਅੱਜ ਦੇ ਦਿਨ ਤੇ ਹੀ ਡਾਕਟਰ ਭੀਮ ਰਾਓ ਅੰਬੇਦਕਰ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਰਾ ਦੇਸ਼ ਤਗੜਾ ਹੋ ਕੇ ਅੱਜ ਦਾ ਦਿਹਾੜਾ ਜਿਹੜਾ ਖੁਸ਼ੀਆਂ ਨਾਲ ਮਨਾ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ?
ਮੈਂ ਨਰਿੰਦਰ ਸਿੰਘ ਥਾਪਾ, ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ, ਮਜੀਠਾ ਰੋਡ, ਅੰਮ੍ਰਿਤਸਰ। ਅੱਜ ਅਸੀਂ 144ਵਾਂ ਜਨਮ ਦਿਹਾੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਟਾਊਨ ਹਾਲ ਵਿਖੇ ਉਹਨਾਂ ਦੇ ਸਟੈਚੂ ਤੇ ਫੁੱਲ ਮਾਲਾ ਭੇਟ ਕੀਤੀ ਹੈ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਕਿਉਂ ਯਾਦ ਕਰਦੇ ਹਾਂ? ਉਹਨਾਂ ਨੇ ਜੋ ਪਿੰਡੇ ਹੰਢਾਇਆ, ਉਸ ਟਾਈਮ ਦੇ ਉੱਤੇ ਛੂਆਛਾਤ ਦਾ ਰੋਗ ਬਹੁਤ ਜ਼ਿਆਦਾ ਬੋਲਬਾਲਾ ਸੀਗਾ। ਜਦੋਂ ਬਾਬਾ ਸਾਹਿਬ ਸਕੂਲ ਗਏ ਤਾਂ ਉਹਨੂੰ ਸਕੂਲ ਦੇ ਬਾਹਰ ਬਿਠਾਇਆ ਗਿਆ। ਉਹਨਾਂ ਨੇ ਮਾਤਾ ਆਪਣੀ ਨੂੰ ਜਾ ਕੇ ਸਵਾਲ ਕੀਤਾ, "ਮਾਤਾ ਜੀ, ਮੈਨੂੰ ਬਾਹਰ ਕਿਉਂ ਬਿਠਾਇਆ ਗਿਆ?" ਤਾਂ ਮਾਤਾ ਜੀ ਨੇ ਕਿਹਾ, "ਕਾਕਾ, ਜਿਹੜੀ ਮਨੂ ਸਿਮਰਤੀ ਹੈ ਨਾ, ਉਹ ਸਾਨੂੰ ਅਲਾਉ ਨਹੀਂ ਕਰਦੀ।" ਪਰ ਬਾਬਾ ਸਾਹਿਬ ਨੇ ਉਸ ਟਾਈਮ ਤੇ ਬਚਪਨ ਦੇ ਵਿੱਚ ਇੱਕ ਨਿਰਣਾ ਲਿਆ, ਇੱਕ ਫੈਸਲਾ ਲਿਆ ਕਿ ਜਦੋਂ ਮੈਂ ਵੱਡਾ ਹੋਵਾਂਗਾ, ਮੈਂ ਇੱਕ ਇਹੋ ਜਿਹੀ ਕਿਤਾਬ ਲਿਖ ਕੇ ਜਾਵਾਂਗਾ ਜਿਹੜੇ ਬਰਾਬਰ ਦਾ ਅਧਿਕਾਰ ਹੋਏਗਾ, ਪੜ੍ਹਨ ਲਿਖਣ ਦਾ ਅਧਿਕਾਰ ਹੋਏਗਾ। ਅੱਜ ਅਸੀਂ ਉਸ ਸੰਵਿਧਾਨ ਦੇ ਮੁਤਾਬਕ ਜੋ ਵੀ ਆਨੰਦ ਮਾਣ ਰਹੇ ਹਾਂ। ਬਾਬਾ ਸਾਹਿਬ 32 ਡਿਗਰੀਆਂ, ਨੌ ਭਾਸ਼ਾਵਾਂ ਦੇ ਗਿਆਤਾ ਸਨ, ਜਿਨ੍ਹਾਂ ਨੇ ਬੜਾ ਵਧੀਆ ਇੱਕ ਸੰਵਿਧਾਨ ਦਿੱਤਾ ਇੰਡੀਆ ਨੂੰ। ਇੰਡੀਆ ਦੇ ਲੋਕ ਭਾਵੇਂ ਨਾ ਮੰਨਣ, ਪਰ ਦੂਸਰੇ country, America, England, Australia, New Zealand, Japan ਇਸ ਨੂੰ ਸਜਦਾ ਕਰਦੇ ਹਨ। ਆਉਣ ਵਾਲੇ ਸਮੇਂ ਦੇ ਵਿੱਚ ਪੰਨੂ ਸਾਹਿਬ ਨੇ ਜਿਸ ਤਰ੍ਹਾਂ ਸਾਡੇ ਬਾਬਾ ਸਾਹਿਬ ਦੇ ਸ਼ਾਨ ਦੇ ਬਰਖਲਾਫ ਜੋ ਵੀ ਕੀਤਾ, ਅਸੀਂ ਚੇਤਾਵਨੀ ਦਿੰਦੇ ਹਾਂ, ਜੇ ਤੇਰੇ 'ਚ ਹਿੰਮਤ ਹੈ ਤੇ ਇਹ ਪੰਜਾਬ ਦੇ ਵਿੱਚ ਇੱਕ ਵਾਰ ਆਣ ਕੇ ਆਮੋ ਸਾਹਮਣੇ ਸਾਨੂੰ ਦੱਸ, ਸਾਡੀ ਅਣਖ ਨੂੰ ਵਿਗਾੜਿਆ, ਤੈਨੂੰ ਅਸੀਂ ਆਪਣੀ ਅਣਖ ਦਿਖਾਵਾਂਗੇ। ਮੈਂ ਬੇਨਤੀ ਕਰਾਂਗਾ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖਿਆ ਇੱਕ ਇਹੋ ਜਿਹਾ ਸਿੱਖਿਅਤ ਬੰਦਾ ਜਿਹੜਾ ਉਹ ਸਵਾਲ ਪੈਦਾ ਕਰ ਸਕਦਾ, ਨਾ ਕਿ ਭਿਖਾਰੀ ਆਟਾ ਦਾਲ ਲੈਣ ਵਾਲਾ ਕਦੀ ਵੀ। ਜਿਹੜਾ ਬਾਬਾ ਸਾਹਿਬ ਨੇ ਪਹਿਲਾਂ ਲਿਖ ਦਿੱਤਾ ਸੀ, ਤੁਹਾਨੂੰ ਇੱਥੋਂ ਤੱਕ ਪਹੁੰਚਾਉਣਗੇ। ਅੱਜ ਅਸੀਂ ਸਿੱਖਿਆ ਦੀ ਗੱਲ ਨਹੀਂ ਕਰ ਰਹੇ, ਅੱਜ ਆਟਾ ਦਾਲ ਦੀ ਕਰ ਰਹੇ ਹਾਂ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਮਾਜ ਨੂੰ ਬੇਨਤੀ ਕਰਾਂਗਾ, ਆਟਾ ਦਾਲ ਦੀ ਬਜਾਏ ਐਜੂਕੇਸ਼ਨ ਫ੍ਰੀ, ਰੁਜ਼ਗਾਰ ਤੇ ਹੈਲਥ ਫ੍ਰੀ ਚਾਹੀਦੀ ਹੈ, ਜਿਹੜਾ ਚੋਣ ਮੈਨੀਫੈਸਟੋ ਵਿੱਚ ਰੱਖਾਂਗਾ, ਅਸੀਂ ਸਪੋਰਟ ਕਰਾਂਗੇ। ਜੈ ਭੀਮ, ਜੈ।